ਘੋਨੇਵਾਲ ਤੇ ਇੱਧਰ ਮਾਛੀ ਵਾਲਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਪੱਛੀ ਆ, ਇੱਧਰ ਜਾਓ।
ਪੱਛੀ ਆ ਸਾਰਾ ਰਮਦਾਸ ਪੱਛੀ ਆ।
ਇੱਥੇ ਕੋਈ ਚੀਜ਼ ਦੀ ਨੀਡ ਨਹੀਂ ਹੈ।
ਕੋਈ ਨੀਡ ਨਹੀਂ।
ਇੱਥੇ ਕੋਈ ਜ਼ਰੂਰਤ ਨਹੀਂ ਹੈਗੀ ਫਿਲਹਾਲ?
ਕੋਈ ਜ਼ਰੂਰਤ ਨਹੀਂ ਭਾਜੀ, ਕੋਈ
ਕੋਈ ਚੀਜ਼ ਤੁਹਾਨੂੰ ਨੀਡ ਹੈ, ਤੁਸੀਂ ਦੱਸੋ। ਇੱਥੇ ਕਿਸੇ ਚਾਹ ਪਾਣੀ, ਰੋਟੀ
ਸੇਵਾ ਦੀ ਰੋਟੀ ਪਾਣੀ ਕੋਈ ਸੇਵਾ।
ਇਹ ਦੇਖੋ ਵੀਰੇ, ਲੋਕਲ ਵੀਰ ਆ, ਇਹ ਦੱਸ ਰਹੇ ਆ। ਆਪਾਂ ਇਸ ਟਾਈਮ ਡੇਰਾ ਬਾਬਾ ਨਾਨਕ ਖੜੇ ਆ ਤੇ ਬਹੁਤ ਸਾਡੇ ਸਾਰੇ ਵੀਰ ਆ ਜਿਹੜੇ ਉਹ ਰਾਸ਼ਨ ਜਿਵੇਂ ਲੈ ਕੇ ਆ ਰਹੇ ਆ ਹਨਾ, ਤਾਂ ਵੀਰ ਦੱਸ ਰਹੇ ਆ ਵੀ ਇੱਥੇ ਰਾਸ਼ਨ ਦੀ ਜਿਹੜੀ ਰਿਕੁਆਇਰਮੈਂਟ ਹੁਣ ਇੱਥੇ ਹੈ ਨਹੀਂ, ਉਹ ਫੁੱਲਫਿਲ ਹੋ ਚੁੱਕੀ ਆ।
ਕਿਸੇ ਚੀਜ਼ ਦੀ।
ਪਰ ਸਾਨੂੰ ਜਿਵੇਂ ਵੀਰਾਂ ਨੇ ਦੱਸਿਆ ਵੀ ਕਹਿੰਦੇ ਵੀ ਜਿਵੇਂ ਪਸ਼ੂਆਂ ਦਾ ਚਾਰਾ ਹੋ ਗਿਆ ਤੇ ਫੀਡ ਹੋ ਗਈ, ਵੀ ਉਹ ਹਜੇ ਉਹ ਲੈ ਕੇ ਆ ਸਕਦੇ ਆ ਤੁਸੀਂ, ਹਨਾ? ਉਹ ਪਸ਼ੂਆਂ ਦੇ ਲਈ ਚਾਰੇ ਦੀ ਜ਼ਰੂਰਤ ਹੈਗੀ ਆ।
ਪਸ਼ੂਆਂ ਦੀ ਲੋੜ ਆ, ਬਾਕੀ ਇਨਸਾਨ ਦੇ ਜੇ ਖਾਣ ਦੀ ਲੋੜ ਆ, ਉਹ ਲੋੜ ਨਹੀਂ ਹੈਗੀ, ਪਸ਼ੂਆਂ ਦੇ ਵਾਸਤੇ ਲੋੜ ਹੈਗੀ ਆ।
ਉਹ ਜ਼ਰੂਰਤਾਂ ਪੂਰੀਆਂ ਹੋ ਗਈਆਂ ਖਾਣ ਵਾਲੀਆਂ ਹਨਾ, ਸੁੱਕਾ ਰਾਸ਼ਨ ਪਹੁੰਚ ਗਿਆ ਬੰਦਿਆਂ ਕੋਲ।
ਕਿਉਂ ਭਾਜੀ, ਲੋੜ ਬਾਅਦ ਚ ਹੀ ਪੈਣੀ ਰਾਸ਼ਨ ਦੀ।
ਹਾਂਜੀ,
ਪਰ ਕਿਉਂਕਿ ਹਜੇ ਰੱਖਣ ਲਈ ਲੋੜ ਨਹੀਂ, ਰੱਖਣ ਦਾ ਸਾਧਨ ਨਹੀਂ ਹੈਗਾ ਕਿਤੇ, ਅਪਰੋਚ ਨਹੀਂ ਹੈਗੀ। ਬਾਕੀ ਸ਼ਹਿਰ ਜਿਹੜਾ ਸੈਕਰੀਫਾਈ ਕਰ ਸਕਦਾ ਵਾ, ਪਿੱਛੇ ਪਿੰਡਾਂ ਨੂੰ ਲੋੜ ਆ। ਸਾਨੂੰ ਕਿਸੇ ਚੀਜ਼ ਦੀ ਨੀਡ ਨਹੀਂ ਹੈਗੀ।
ਠੀਕ ਹੈ, ਬਾਕੀ ਅਸੀਂ ਤੁਹਾਡੇ ਤੋਂ ਨਾ ਸਵੇਰੇ ਇਨਫੋਰਮੇਸ਼ਨ ਲਵਾਂਗੇ।
ਭਾਜੀ ਜਾਣਾ ਰਮਦਾਸ ਵਾਲੀ ਸਾਈਡ ਤੇ ਜਾਂ ਇਹ ਨਾਲੇ ਵਾਲੀ ਸਾਈਡ।
ਹਾਂਜੀ।
ਬਸ ਠੀਕ ਹੈ।
ਘੋਨੇਵਾਲ, ਮਾਛੀ ਵਾਲਾ।
ਘੋਨੇਵਾਲ ਜੀ, ਹਨਾ? ਹਾਂਜੀ ਹਾਂਜੀ, ਇੱਕ ਮਿੰਟ ਆ ਜਾਓ ਇੱਧਰ, ਆ ਗਏ, ਆ ਗਏ, ਇੱਕ ਮਿੰਟ।